ਘੇਰ ਕੇ ਇਹਨੂੰ ਫਾਈਨ ਕੀਤਾ ਗਿਆ ਜੀ 42,000 ਰੁਪਈਆ। ਇੱਕ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇੱਕ ਓਵਰ ਹਾਈਟ ਹੈ ਇਹਦੀ ਤੇ ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ।
ਜੀ ਹਾਂ, ਪੰਜਾਬ ਪੁਲਿਸ ਵੱਲੋਂ ਇਸ ਟਰਾਲੀ ਵਾਲੇ ਦਾ ਮੋਟਾ ਚਲਾਨ ਕੀਤਾ ਗਿਆ ਹੈ। ਉਸ ਦਾ 42 ਹਜ਼ਾਰ ਦਾ ਚਲਾਨ ਕੀਤਾ ਗਿਆ ਹੈ। ਪੁਲਿਸ ਮੁਤਾਬਕ ਸ਼ਹਿਰ ਅੰਦਰ ਕਮਰਸ਼ੀਅਲ ਗੱਡੀਆਂ ਦੀ ਐਂਟਰੀ ਲਈ ਸਮਾਂ ਤੈਅ ਕੀਤਾ ਗਿਆ ਹੈ, ਪਰ ਇਸ ਵੱਲੋਂ ਨਿਯਮਾਂ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਸੀ। ਇੱਟਾਂ ਨਾਲ ਲੱਦ ਕੇ ਟਰਾਲੀ ਨੂੰ ਮਰਜ਼ੀ ਮੁਤਾਬਕ ਚਲਾਇਆ ਜਾ ਰਿਹਾ ਸੀ, ਕਿਉਂਕਿ ਟਰਾਲੀ ਤੇ ਇਹ ਇੱਟਾਂ ਇਸ ਤਰੀਕੇ ਨਾਲ ਲੱਦੀਆਂ ਹੋਈਆਂ ਨੇ ਕਿ ਵੱਡਾ ਕੋਈ ਜਾਨੀ ਮਾਲੀ ਨੁਕਸਾਨ ਕਦੇ ਵੀ ਹੋ ਸਕਦਾ। ਇਸ ਲਈ ਇਸ ਨੂੰ ਘੇਰਾ ਪਾਇਆ ਗਿਆ, ਇਸ ਦਾ ਮੋਟਾ ਚਲਾਨ ਕੱਟ ਦਿੱਤਾ ਗਿਆ ਤਾਂ ਕਿ ਅੱਗੇ ਤੋਂ ਇਸ ਨੂੰ ਦੇਖ ਹੋਰ ਲੋਕਾਂ ਨੂੰ ਵੀ ਸਬਕ ਮਿਲ ਸਕੇ। ਦੱਸ ਦਈਏ ਕਿ ਬਟਾਲਾ 'ਚ ਟ੍ਰੈਫਿਕ ਪੁਲਿਸ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਤੁਸੀਂ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ।
ਇਹ ਜੀ ਨੋ ਐਂਟਰੀ ਦੇ ਵਿੱਚ ਬਿਨਾਂ ਕਿਸੇ ਗੱਲ ਦੇ, ਮਤਲਬ ਸ਼ਹਿਰ ਦੇ ਵਿੱਚ ਜਿੱਥੇ ਭੀੜ ਭੜੱਕੇ ਵਾਲੇ ਇਲਾਕੇ ਨੇ, 11-12 ਵਜੇ ਇਹ ਆਮ ਟਰਾਲੀਆਂ ਜਿਹੜੀਆਂ ਸ਼ਹਿਰ 'ਚ ਆਉਣ ਨੂੰ ਫਿਰਦੀਆਂ, ਇਹਨਾਂ ਨੂੰ ਰੋਕ ਕੇ ਰੱਖੀਦਾ। ਤੇ ਅੱਜ ਇਸੇ ਤਰ੍ਹਾਂ ਹੀ ਦੀਨਾਨਗਰ ਤੋਂ ਆਣ ਕੇ ਇੱਕ ਟਰਾਲੀ ਸ਼ਹਿਰ ਦੇ ਵਿੱਚ, ਜਿਹਦੀਆਂ ਮੈਨੂੰ ਲੋਕਾਂ ਨੇ ਫੋਟੋਆਂ ਖਿੱਚ ਕੇ ਪਾਈਆਂ ਵੀ ਆਹ ਵੇਖੋ ਕੀ ਹੋ ਰਿਹਾ, ਔਰ ਫਿਰ ਇਹਨੂੰ ਅੱਜ ਘੇਰ ਕੇ ਇਹਨੂੰ ਫਾਈਨ ਕੀਤਾ ਗਿਆ ਜੀ 42,000 ਰੁਪਈਆ। ਇੱਕ ਇਹਦੇ ਕੋਲ ਲਾਇਸੈਂਸ ਨਹੀਂ ਹੈਗਾ, ਇੱਕ ਓਵਰ ਹਾਈਟ ਹੈ ਇਹਦੀ ਤੇ ਤੀਜਾ ਇਹ ਜਿਹੜਾ ਕਮਰਸ਼ੀਅਲ ਯੂਜ਼ ਕਰ ਰਹੇ ਨੇ ਟਰੈਕਟਰ ਨੂੰ। ਇਹ ਦੀਨਾਨਗਰ ਤੋਂ ਆਇਆ ਜੀ ਤੇ ਇਹਨੇ ਸ਼ਹਿਰ ਦੇ ਵਿੱਚ ਹੀ ਲਾਉਣੀ। ਹੋਰ ਵੀ ਜਿਹੜੇ ਹੈਗੇ ਨੇ, ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹੋ ਜਿਹੇ ਬਿਜ਼ਨਸ ਨੇ ਜਿਨ੍ਹਾਂ ਦੇ, ਉਹ ਸ਼ਹਿਰ ਦੇ ਵਿੱਚ ਦਿੱਤੇ ਸਮੇਂ ਤੇ ਅਨੁਸਾਰ ਹੀ ਆਓ। 8 ਤੋਂ 8 ਨੋ ਐਂਟਰੀ ਹੈ, ਉਹਦੇ ਵਿੱਚ ਨੋ ਐਂਟਰੀ ਵਾਲੇ ਏਰੀਏ 'ਚ ਨਾ ਆਓ ਤੇ ਜੇ ਆਓਗੇ ਤੇ ਫਿਰ ਇਸ ਤਰ੍ਹਾਂ ਹੀ ਮਾਨ ਪੱਤਰ ਤੁਹਾਡਾ ਮਿਲਦਾ ਰਹੂਗਾ ਜੀ।